ਲੋਹੜੀ ਦੇ ਤਿਉਹਾਰ ਤੋਂ ਬਾਅਦ ਪੰਜਾਬ ਦੇ ਵਿੱਚ ਮੌਸਮ ਇੱਕ ਵਾਰ ਸਾਫ਼ ਹੋ ਚੁੱਕਾ ਸੀ ਅਤੇ ਲਗਾਤਾਰ ਹੀ ਗਰਮੀ ਜਿਹੜੀ ਸੀ ਉਹ ਵੱਧਦੀ ਹੋਈ ਨਜ਼ਰ ਆ ਰਹੀ ਸੀ, ਲੇਕਿਨ ਅੱਜ ਅਚਾਨਕ ਹੀ ਧੁੰਦ ਪੈਣ ਕਾਰਨ ਟੈਂਪਰੇਚਰ ਦੇ ਵਿੱਚ ਕਾਫੀ ਜਿਹੜਾ ਹੈ ਉਹ ਗਿਰਾਵਟ ਵੇਖਣ ਨੂੰ ਮਿਲ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੀ ਤਾਂ ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਪਾਰਾ ਜਿਹੜਾ ਹੈ ਉਹ ਜ਼ਰੂਰ ਹੇਠਾਂ ਵੱਲ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ, ਲੇਕਿਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਆਸਥਾ ਨੂੰ ਕਿਸੇ ਵੀ ਤਰ੍ਹਾਂ ਦੀ ਢਾਹ ਲੱਗਦੀ ਹੋਈ ਨਜ਼ਰ ਨਹੀਂ ਆ ਰਹੀ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਜਿਹੜੇ ਨੇ ਉਹ ਨਤਮਸਤਕ ਹੋਣ ਵਾਸਤੇ ਪਹੁੰਚ ਰਹੇ ਨੇ ਅਤੇ ਉਹਨਾਂ ਵੱਲੋਂ ਗੁਰੂ ਘਰ ਦੇ ਵਿੱਚ ਪਹੁੰਚ ਆਸ਼ੀਰਵਾਦ ਜਿਹੜਾ ਹੈ ਉਹ ਪ੍ਰਾਪਤ ਕੀਤਾ ਜਾ ਰਿਹਾ। ਹਾਲਾਂਕਿ ਧੁੰਦ ਹੋਣ ਕਾਰਨ ਵਿਜ਼ੀਬਿਲਟੀ ਜ਼ਰੂਰ ਘੱਟ ਨਜ਼ਰ ਆ ਰਹੀ ਹੈ, ਲੇਕਿਨ ਫਿਰ ਵੀ ਸ਼ਰਧਾਲੂ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਇੱਕ ਵੀਰ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ, ਠੰਡ ਬੜੀ ਸੀਗੀ, ਹੁਣ 13 ਤਰੀਕ ਲੋਹੜੀ ਤੋਂ ਬਾਅਦ ਧੁੱਪ ਨਿਕਲ ਗਈ ਸੀਗੀ, ਗਰਮੀ ਲੱਗਣ ਲੱਗ ਪਈ ਸੀ, ਇੱਕ ਵਾਰ ਫਿਰ ਤੋਂ ਠੰਡ ਆ ਗਈ ਹੈ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਵਧੀਆ ਜੀ, ਠੰਡ ਵੀ ਜ਼ਰੂਰੀ ਆ, ਜੋ ਹਰ ਕੋਈ ਰੁੱਤ ਬਣੀ ਆਣੀ ਚਾਹੀਦੀ ਆ। ਠੰਡ ਵੀ ਜ਼ਰੂਰੀ ਆ, ਚਲੋ ਠੰਡ ਵਧੀਆ, ਨਜ਼ਾਰੇ ਲੈਣੇ ਲੈਣੇ।
ਤੁਸੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚੇ ਹੋ, ਕਿੰਨੀ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਠੰਡ ਬੜੀ ਹੈ ਜੀ?
ਨਹੀਂ ਨਹੀਂ, ਆਪਾਂ ਤੇ ਚਲੋ ਲੋਕਲ ਆ, ਕੋਈ ਦਿੱਕਤ ਨਹੀਂ, ਵਧੀਆ ਦਰਸ਼ਨ ਮੇਲੇ ਕਰਦੇ ਆ। ਅੱਜ ਬਾਹਰੋਂ ਹੀ ਕੀਤੇ ਆ, ਟਾਈਮ ਨਹੀਂ, ਅੰਦਰ ਵੀ ਦਰਸ਼ਨ ਕਰੀਦੇ ਆ, ਕੋਈ ਦਿੱਕਤ।
ਧੁੰਦ ਪਈ ਹੋਈ ਹੈ ਅੰਦਰ ਤੋਂ?
ਹਾਂਜੀ, ਧੁੰਦ ਚਲੋ ਬਾਹਰ ਆਉਣਾ ਟੂਰਿਸਟ ਨੂੰ ਔਖਾ ਹੋ ਜਾਂਦਾ, ਰਸਤੇ 'ਚ ਦਿੱਕਤਾਂ ਆਉਂਦੀਆਂ ਵਾ, ਪਰੇਸ਼ਾਨੀ ਆਉਂਦੀਆਂ ਵਾ। ਬਾਕੀ ਚਲੋ ਜੋ ਰੁੱਤ ਬਣੀ ਉਹ ਤੇ ਆਉਣੀ ਆ।
ਬਿਲਕੁਲ। ਸੋ ਇਹ ਸਨ ਸ਼ਰਧਾਲੂ ਜਿਹੜੇ ਇੱਥੇ ਪਹੁੰਚੇ ਹੋਏ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਆਸਥਾ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕਮੀ ਜਿਹੜੀ ਹੈ ਉਹ ਨਹੀਂ ਆ ਪਾ ਰਹੀ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਨੇ ਸ਼ਰਧਾਲੂ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਗਿਣਤੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਹਾਲਾਂਕਿ ਠੰਡ ਹੋਣ ਕਾਰਨ ਲੋਕ ਜਿਹੜੇ ਨੇ ਜਿੱਥੇ ਆਪਣੇ ਘਰਾਂ ਦੇ ਵਿੱਚ ਦੁਬਕ ਕੇ ਬੈਠਣ ਲਈ ਮਜਬੂਰ ਹੁੰਦੇ ਨੇ, ਉੱਥੇ ਹੀ ਕਈ ਸ਼ਰਧਾਲੂ ਜਿਹੜੇ ਨੇ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਦੂਰ ਦਰਾਡਿਆਂ ਤੋਂ ਪਹੁੰਚਦੇ ਹੋਏ ਨਜ਼ਰ ਆਉਂਦੇ ਨੇ। ਅਕਸਰ ਹੀ ਜਦੋਂ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਗੱਲ ਕੀਤੀ ਜਾਵੇ ਤੇ ਆਸਥਾ ਨੂੰ ਦੇਖਦੇ ਹੋਏ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜ਼ਰੂਰ ਇੱਥੇ ਪਹੁੰਚਦੇ ਨੇ ਅਤੇ ਗੁਰੂ ਨੂੰ ਸਜਦਾ ਜਿਹੜਾ ਹੈ ਉਹ ਕਰਦੇ ਹੋਏ ਨਜ਼ਰ ਆਉਂਦੇ ਨੇ। ਅਗਰ ਗੱਲ ਕੀਤੀ ਜਾਵੇ ਤਾਂ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚੋਂ ਸ਼ਰਧਾਲੂ ਜਿਹੜੇ ਨੇ ਉਹ ਜ਼ਰੂਰ ਇੱਥੇ ਪਹੁੰਚਦੇ ਨੇ। ਇੱਕ ਹੋਰ ਵੀ ਅੰਕਲ ਨੇ ਮੌਜੂਦ ਨੇ, ਗੱਲਬਾਤ ਕਰ ਲੈਂਦੇ। अंकल जी, क्या नाम है आपका जी? क्या नाम है आपका?
हमारा नाम प्रहलाद राय।
कहाँ से आए हो आप?
बिहार से।
बिहार से आए हो। सर्दी बहुत है, अंदर माथा टेका आपने जाके?
जी हाँ, यहाँ बहुत शक्ति।
सर्दी है अंदर?
जी जी।
सर्दी है, सर्दी है अंदर?
हाँ, सर्दी तो है।
आपका क्या नाम है जी?
मैं बिहार से हूँ, मेरा नाम पवन कुमार यादव हुआ।
यादव जी, सर्दी बहुत है, कैसा लगा अंदर जाके, कैसा माहौल था अंदर?
बहुत बहुत अच्छा माहौल था और बहुत अच्छा फील किए हैं हम। हम बहुत पहली बार यहाँ घूमने के लिए आए हैं। ऐसे प्रॉपर मैं लुधियाने में ही जॉब करता हूँ, तो मैं माता पिताजी को लेके आया था दिखाने के लिए।
अच्छा जी, अंदर सर्दी है, लग रहा है? विजिबिलिटी कैसी?
अंदर तो कुछ सर्दी नहीं महसूस हो रही है। बाहर ही सर्दी महसूस हो रही है, लेकिन अंदर सर्दी नहीं महसूस हो रही है।
क्या लगता है कि गुरु का आशीर्वाद है अंदर?
गुरु का आशीर्वाद बिल्कुल बना हुआ है जी अंदर में।
इसीलिए सर्दी नहीं लगती?
जी, बिल्कुल। अंदर गर्म पानी का भी पर्याप्त साधन है। जो पैर भी जो है ठंडी नहीं हो पाती है और सारे सुविधा जो है बहुत बेस्ट है।
ਸੋ ਇਹ ਸਨ ਸ਼ਰਧਾਲੂ ਜਿਨ੍ਹਾਂ ਵਾਲੇ ਜਿਹੜੇ ਨਹੀਂ ਨਹੀਂ ਉਹ ਜਿਹੜਾ ਇੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋ ਕੇ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰ ਰਹੇ ਨੇ, ਕਿਉਂਕਿ ਬੇਸ਼ੱਕ ਸਰਦੀ ਦਾ ਮੌਸਮ ਹੈ, ਧੁੰਦ ਬਹੁਤ ਪਈ ਹੋਈ ਹੈ, ਲੇਕਿਨ ਫਿਰ ਵੀ ਸ਼ਰਧਾਲੂ ਜਿਹੜੇ ਨੇ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ 'ਚ ਨਿਰੰਤਰ ਪਹੁੰਚ ਰਹੇ ਨੇ ਤੇ ਕਹਿ ਰਹੇ ਨੇ ਕਿ ਅੰਦਰ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਗਰਮੀ ਜਾਂ ਸਰਦੀ ਜਿਹੜੀ ਹੈ ਉਹ ਨਹੀਂ ਲੱਗ ਰਹੀ। ਲੇਕਿਨ ਕਿਤੇ ਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਵਿਜ਼ਿਬਿਲਟੀ ਘੱਟ ਹੋਣ ਦੇ ਕਾਰਨ ਵੀ ਸ਼ਰਧਾਲੂ ਜਿਹੜੇ ਨੇ ਵੱਧ ਚੜ੍ਹ ਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋ ਰਹੇ ਨੇ। ਕੈਮਰਾ ਪਰਸਨ ਜੈਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, ਦਾ ਅਨਮਿਊਟ, ਅੰਮ੍ਰਿਤਸਰ ਸਾਹਿਬ।